ਇੱਧਰ ਵੇਖੋ, ਚਵਲ ਨੇ 10 ਕਿਲੋਮੀਟਰ ਤੋਂ ਫੋਨ ਕਰਕੇ ਮੰਗਾ ਲਿਆ ਤੇ ਕੰਮ ਵੇਖੋ ਇਹਨੇ ਕੀ ਕਰਾਉਣਾ। ਇੱਥੇ ਆਏ ਨੂੰ ਕਹਿੰਦਾ ਪੱਠੇ ਚੁਕਾਈਂ ਆ। ਇਹ ਹੈ ਛਿੱਤਰ ਖਾਣ ਵਾਲੀਆਂ ਗੱਲਾਂ ਕਿ ਨਹੀਂ? ਉੱਥੇ ਕੰਮ ਤੇ ਲੱਗੇ ਹਾਂ, ਖਾਲਾ ਬਣਾਉਣ ਡਏ, ਖਾਲੇ ਦਾ ਕੰਮ ਬਣਾਉਣ ਡਏ ਹਾਂ ਤੇ ਇੱਥੇ ਆ ਤਗੜੇ ਤਗੜੇ ਏਡੇ ਏਡੇ ਸਿੰਗਾਂ ਵਾਲੀਆਂ ਨੂੰ ਪੱਠੇ। ਆ ਰੱਖੀਆਂ ਗਾਵਾਂ, ਇਹਨਾਂ ਨੂੰ ਮੁਫਤੀ ਫੜਾ ਦਿਓ ਕਿਸੇ ਨੂੰ, ਕਿਸੇ ਦੇ ਪਰਿਵਾਰ ਦਾ ਢਿੱਡ ਪੜਵਾਏਗਾ ਇਹਨਾਂ ਤੋਂ, ਮੁਫਤੀ ਫੜਾ ਦੇ ਲਾ। ਇੱਧਰ ਵੇਖੋ, ਇੱਕ ਆ, ਇੱਕ ਆ, ਆਵੇ ਇਹਦੀ ਜਾਨ ਨੂੰ ਰੋਣ ਡਈਆਂ। ਇੱਕ ਆ, ਆ ਇਹਦੀ ਜਾਨ ਨੂੰ ਰੋਣ ਡਈਆਂ। ਇੱਕ ਇੱਧਰ ਵੇਖੋ, ਇੱਧਰ ਵੇਖੋ ਆ, ਹੈਂ। ਉਹ ਬੋਕ ਆ ਜਿਹੜਾ, ਉਹ ਛੋਟਾ ਜਿਹਾ ਬੱਚਾ ਹੁੰਦਾ ਸੀ, ਐਡਾ ਕੁ ਛੋਟਾ ਜਿਹਾ, ਅਹੇ ਇਹਦੇ ਵਿਆਹ ਵੇਲੇ ਵੱਢਣਾ, ਨਾ ਇਹਦਾ ਵਿਆਹ ਹੋਵੇ ਤੇ ਨਾ ਵੱਢੀਚੇ। ਉਹ ਬੁੱਢਾ ਹੋ ਗਿਆ, ਉਹ ਝੜਕਈ ਨੇ ਵੀ ਮਨ੍ਹਾ ਕਰਤਾ, ਕਹਿੰਦਾ ਮੈਂ ਵੀ ਨਹੀਂ ਲੈਣਾ ਹੁਣ। ਇਹ।